Sandeep Short News ਦੇਖ ਰਹੇ ਸਾਰੇ ਦੋਸਤ ਮਿੱਤਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਸੀਂ ਪਹੁੰਚੇ ਹਾਂ ਪਿੰਡ ਚਨਾਲੋਂ ਦੇ ਵਿੱਚ, ਜਿੱਥੇ ਕਿ ਸ਼ੇਰੇ ਪੰਜਾਬ ਸਪੋਰਟਸ ਕਲੱਬ ਚਨਾਲੋਂ ਵੱਲੋਂ ਦੂਸਰਾ ਸ਼ਾਨਦਾਰ ਸੱਤ ਏ ਸਾਈਡ football ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਵੱਖ-ਵੱਖ ਟੀਮਾਂ ਭਾਗ ਲੈ ਰਹੀਆਂ ਹੈ। ਤੇ ਆਓ ਗੱਲ ਕਰਦੇ ਹਾਂ ਕਮੇਟੀ ਮੈਂਬਰਾਂ ਦੇ ਨਾਲ। ਸੋ ਹੁਣ ਗੱਲ ਕਰਦੇ ਹਾਂ ਅ, ਕਮੇਟੀ ਮੈਂਬਰਾਂ ਦੇ ਨਾਲ। ਵੀਰ ਜੀ, ਜੋ ਇਹ ਅੱਜ ਇਹ ਟੂਰਨਾਮੈਂਟ ਹੋ ਰਿਹਾ football ਦਾ, ਇਸ ਦੇ ਵਿੱਚ ਕਿੰਨੀਆਂ ਹੁਣ ਤੱਕ ਕੁੱਲ ਟੀਮਾਂ ਪਹੁੰਚੀਆਂ ਤੇ ਕੀ ਕੀ ਇਨਾਮ ਰਹਿਣ ਵਾਲੇ ਆ ਤੇ ਕਿੰਨੇ ਦਿਨ ਚੱਲੇਗਾ ਜੀ ਇਹ?
ਇਹ ਸਾਡਾ ਜੀ ਸ਼ੇਰੇ ਪੰਜਾਬ ਸਪੋਰਟਸ ਕਲੱਬ ਚਨਾਲੋਂ ਵੱਲੋਂ ਦੂਜਾ ਸੱਤ ਏ ਸਾਈਡ ਓਪਨ, ਇੱਕ ਪਿੰਡ ਓਪਨ ਟੂਰਨਾਮੈਂਟ ਹੈ ਜੀ ਇਹ। ਤੇ ਇਹਦੇ 'ਚ ਸਾਡੇ ਇਲਾਕੇ ਦੀ ਬੱਤੀ ਟੀਮਾਂ ਨੇ ਭਾਗ ਲਿਆ, ਹੁਣ ਤੱਕ ਲੈ ਰਹੀਆਂ ਭਾਗ। ਤੇ ਵੈਸੇ ਤਾਂ ਜੀ ਇਹ ਸਾਡਾ ਇੱਕੀ, ਬਾਈ, ਤੇਈ ਤਿੰਨ ਦਿਨਾਂ ਦਾ ਸੀਗਾ ਟੂਰਨਾਮੈਂਟ, ਤੇ ਟੀਮਾਂ ਜ਼ਿਆਦਾ ਹੋਣ ਕਰਕੇ ਅਸੀਂ ਅੱਜ ਸਾਨੂੰ ਇੱਕ ਦਿਨ ਪਹਿਲਾਂ ਵੀਹ ਤਰੀਕ ਨੂੰ ਇਹ ਟੂਰਨਾਮੈਂਟ ਦੇ ਮੈਚ ਸਟਾਰਟ ਕਰਾਉਣੇ ਪਏ।
ਠੀਕ ਹੈ, ਤੇ ਇਸ ਦੇ ਵਿੱਚ ਇਨਾਮ ਕੀ ਕੀ ਰਹਿਣ ਵਾਲੇ ਆ ਜੀ?
ਪਹਿਲਾ ਇਨਾਮ ਹੈਗਾ ਜੀ ਸਾਡਾ ਇਕੱਤੀ ਹਜ਼ਾਰ ਰੁਪਈਆ ਪਲੱਸ ਟਰੋਫੀ, ਦੂਜਾ ਇਨਾਮ ਹੈਗਾ ਜੀ ਇੱਕੀ ਹਜ਼ਾਰ ਰੁਪਈਆ ਪਲੱਸ ਟਰੋਫੀ। ਤੇ ਅਸੀਂ ਐਤਕੀ ਆਪਣੇ ਦੋ ਇਨਾਮ ਹੋਰ ਵਧਾਏ ਆ, ਤੀਜਾ ਤੇ ਚੌਥਾ ਇਨਾਮ ਵੀ ਅਸੀਂ ਕਰਿਆ ਏ। ਟਰੋਫੀ ਤੇ ਬੈਸਟ ਪਲੇਅਰ ਤੇ ਬੈਸਟ ਗੋਲਕੀਪਰ ਦਾ ਵੀ ਅਸੀਂ ਐਤਕੀ ਇਨਾਮ ਅਸੀਂ ਰੱਖੇ ਜੀ।
ਠੀਕ ਹੈ, ਧੰਨਵਾਦ।
ਸਿੱਧੀ ਬਰਾਬਰ ਹੈ ਕਲੱਬ। ਆ ਜਾਓ ਯਾਰ, ਜਿੰਨੇ ਵੀ ਤਿਆਰ ਹੋ ਗਏ। ਇਸ ਤੋਂ ਅਗਲਾ ਮੈਚ ਤਿਊੜ ਤੇ ਚਿੱਤਗੜ੍ਹ, ਉਹ ਵੀ ਦੋਵੇਂ ਟੀਮਾਂ ਤਿਆਰ ਰਹਿਣ।